ਮੇਰਾ ਫੋਨ ਜੋ ਜੀ ਇਹ ਬਲਾਸਟ ਹੋਇਆ ਜੀ, ਇਹ ਚਾਰਜਿੰਗ ਲਾਇਆ ਸੀ, ਮੈਂ Game ਖੇਡ ਰਿਹਾ ਸੀ ਫੋਨ ਨੂੰ ਚਾਰਜ ਲਾ ਕੇ ਜੀ।
ਠੀਕ ਹੈ। ਕਿਹੜੀ Game ਖੇਡ ਰਹੇ ਸੀ?
ਠੀਕ ਹੈ ਨਾ? ਪਬਜੀ ਖੇਡ ਰਿਹਾ ਸੀ ਮੈਂ ਜੀ, ਤੇ ਪਬਜੀ Game ਖੇਡਦਾ ਹੈ, ਅਚਾਨਕ ਹੀ ਮੇਰੇ ਫੋਨ ਦੇ ਵਿੱਚੋਂ ਚਿੰਗਾਰੇ ਨਿਕਲਣ ਲੱਗ ਗਏ ਜੀ।
ਜੀ।
ਮੈਂ ਫੋਨ ਨੂੰ ਆਪਣੇ ਫੋਨ ਨੂੰ ਉੱਪਰ ਲੈ ਗਿਆ, ਚਵਾਰ ਜਾ ਕੇ ਮੈਂ ਸਿੱਟਤਾ, ਜਦ ਸਿੱਟਿਆ ਜਦ ਮੈਨੇ ਫੋਨ ਦੇ ਵਿੱਚ ਬਲਾਸਟ ਹੋ ਗਿਆ ਜੀ। ਅੱਗ ਲੱਗ ਗਈ, ਅੱਗ ਲੱਗ ਗਈ, ਫੋਨ ਟੈਂਪਰੇਚਰ। ਉਹ ਨੰਨੂ ਓਏ, ਨੰਨੂ, ਨੰਨੂ ਪਾਣੀ ਲੈ ਕੇ ਨੰਨੂ।
ਕੀ ਹੋ ਗਿਆ?
ਅੱਗ ਲੱਗ ਗਈ, Game ਖੇਡ ਰਿਹਾ ਸੀ ਫੋਨ ਨਾਲ, Game ਖੇਡ ਰਿਹਾ ਸੀ, ਆਹ ਟੈਂਪਰੇਚਰ ਨਾਲ ਕਿੰਨੀ ਅੱਗ ਲੱਗੀ।
ਇਹ ਕਿਵੇਂ? ਇਹ ਇੰਨਾ ਗਰਮ ਕਿਵੇਂ ਕਰ ਲਿਆ?
ਅਹ ਕੀ ਨਾਮ ਹੈ ਜੀ ਤੁਹਾਡਾ?
ਪ੍ਰਵੀਨ ਕੁਮਾਰ ਜੀ।
ਵੀਰ ਜੀ, ਕੀ ਘਟਨਾ ਹੋਈ ਸੀ ਜਿਹੜਾ ਮੋਬਾਈਲ ਫਟ ਜਾਂਦਾ ਹੈ, ਅੱਗ ਲੱਗ ਜਾਂਦੀ ਹੈ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕੀ ਗੱਲਬਾਤ ਹੋਈ ਸੀ? ਤੁਹਾਡੇ ਨਾਲ ਹੋਈ ਸੀ ਉਹ?
ਹਾਂਜੀ, ਮੇਰੇ ਨਾਲ ਹੋਈ ਸੀ। ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ, ਮੈਂ ਭਵਾਨੀਗੜ੍ਹ ਦਾ ਰਹਿਣ ਵਾਲਾ ਜੀ।
ਜੀ।
ਮੇਰਾ ਫੋਨ ਜੋ ਜੀ ਇਹ ਬਲਾਸਟ ਹੋਇਆ ਜੀ, ਇਹ ਚਾਰਜਿੰਗ ਲਾਇਆ ਸੀ, ਮੈਂ Game ਖੇਡ ਰਿਹਾ ਸੀ ਫੋਨ ਨੂੰ ਚਾਰਜ ਲਾ ਕੇ ਜੀ।
ਠੀਕ ਹੈ। ਕਿਹੜੀ Game ਖੇਡ ਰਹੇ ਸੀ?
ਠੀਕ ਹੈ ਨਾ? ਪਬਜੀ ਖੇਡ ਰਿਹਾ ਸੀ ਮੈਂ ਜੀ, ਤੇ ਪਬਜੀ Game ਖੇਡਦਾ ਹੈ, ਅਚਾਨਕ ਹੀ ਮੇਰੇ ਫੋਨ ਦੇ ਵਿੱਚੋਂ ਚਿੰਗਾਰੇ ਨਿਕਲਣ ਲੱਗ ਗਏ ਜੀ।
ਜੀ।
ਮੈਂ ਫੋਨ ਨੂੰ ਆਪਣੇ ਫੋਨ ਨੂੰ ਉੱਪਰ ਲੈ ਗਿਆ, ਚਵਾਰ ਜਾ ਕੇ ਮੈਂ ਸਿੱਟਤਾ, ਜਦ ਸਿੱਟਿਆ ਜਦ ਮੈਨੇ ਫੋਨ ਦੇ ਵਿੱਚ ਬਲਾਸਟ ਹੋ ਗਿਆ ਜੀ। ਮੈਂ ਮੇਰੇ ਬ੍ਰਦਰ ਨੂੰ ਮੈਨੇ ਬੁਲਾਇਆ, ਮੈਨੂੰ ਕਿ ਮੈਨੂੰ ਪਾਣੀ ਲੈ ਗਿਆ ਜਲਦੀ, ਫੋਨ ਬਲਾਸਟ ਹੋ ਗਿਆ।
ਹੂੰ।
ਤਾਂ ਮੇਰੇ ਬ੍ਰਦਰ ਨੇ ਜਦੋਂ ਹੀ ਪਾਣੀ ਲੈ ਕੇ ਆਇਆ, ਮੈਂ ਅੱਗ ਬੁਝਾਈ ਤਾਂ ਉਹ ਦੇਖਿਆ ਜੀ ਮੈਨੇ ਫੋਨ 'ਚ ਬਲਾਸਟ ਹੋ ਚੁੱਕਾ ਸੀ।
ਹੂੰ ਇਹ ਘਟਨਾ ਕਦੋਂ ਦੀ ਹੈ ਇਹ?
ਇਹ ਘਟਨਾ ਪਰਸੋਂ ਦੀ ਹੈ ਜੀ, ਮੈਂ ਪਰਸੋਂ ਮੈਂ ਵੀਡੀਓ ਬਣਾ ਕੇ ਮੈਨੇ ਪਾਈ ਸੀ ਜੀ।
ਹੂੰ।
ਤੇ ਹਾਂਜੀ, ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਜੀ, ਫੋਨ ਚਾਰਜ ਤੇ ਲਾ ਕੇ ਫੋਨ ਨਾ ਚਲਾਉਣ ਜੀ।
ਜੀ।
ਠੀਕ ਹੈ ਨਾ? Game ਖੇਡੀ ਜਾਵੇ ਜੀ। ਮੈਂ ਆਪਣੇ ਯਾਰ ਦੋਸਤ ਵੱਡਾ ਹਾਦਸਾ ਹੋ ਸਕਦਾ ਸੀ।
ਵੱਡਾ ਹਾਦਸਾ ਹੋ ਸਕਦਾ ਸੀ ਜੇਕਰ ਸਮੇਂ ਸਿਰ ਨਾ ਤੁਸੀਂ ਛੱਤ ਵੱਲ ਨੂੰ ਭੱਜਦੇ।
ਹਾਂਜੀ, ਵੱਡਾ ਹਾਦਸਾ ਹੋ ਸਕਦਾ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਘਰ ਦੇ ਵਿੱਚ ਹੁੰਦਾ ਹੀ ਸਮਾਨ ਉਹਦਾ ਨੁਕਸਾਨ ਵੀ ਹੋ ਸਕਦਾ ਸੀ।
ਠੀਕ।
ਬਹੁਤ ਬਹੁਤ ਚਲੋ ਬਚ ਗਈ ਮੈਂ ਤਾਂ। ਮੈਨੂੰ ਹੁਣ ਵੀ ਮੇਰੇ ਮਨ 'ਚ ਡਰ ਬੈਠਾ ਜੀ, ਮੈਂ ਬ- ਬਚਾ ਲਿਆ ਮੈਂ ਆਪਣੇ ਆਪ ਨੂੰ ਬਸ ਜੀ।
ਜੀ ਠੀਕ।
ਬਸ ਹਾਂ ਜੀ। ਅੱਗ ਲੱਗ ਗਈ, ਅੱਗ ਲੱਗ ਗਈ, ਫੋਨ ਟੈਂਪਰੇਚਰ। ਉਹ ਨੰਨੂ ਓਏ, ਨੰਨੂ, ਨੰਨੂ ਪਾਣੀ ਲੈ ਕੇ ਨੰਨੂ।
ਕੀ ਹੋ ਗਿਆ?
ਅੱਗ ਲੱਗ ਗਈ, Game ਖੇਡ ਰਿਹਾ ਸੀ ਫੋਨ ਨਾਲ, Game ਖੇਡ ਰਿਹਾ ਸੀ, ਆਹ ਟੈਂਪਰੇਚਰ ਨਾਲ ਕਿੰਨੀ ਅੱਗ ਲੱਗੀ।
ਇਹ ਕਿਵੇਂ? ਇਹ ਇੰਨਾ ਗਰਮ ਕਿਵੇਂ ਕਰ ਲਿਆ?
ਅਹ ਕੀ ਨਾਮ ਹੈ ਜੀ ਤੁਹਾਡਾ?
ਪ੍ਰਵੀਨ ਕੁਮਾਰ ਜੀ।
ਵੀਰ ਜੀ, ਕੀ ਘਟਨਾ ਹੋਈ ਸੀ ਜਿਹੜਾ ਮੋਬਾਈਲ ਫਟ ਜਾਂਦਾ ਹੈ, ਅੱਗ ਲੱਗ ਜਾਂਦੀ ਹੈ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕੀ ਗੱਲਬਾਤ ਹੋਈ ਸੀ? ਤੁਹਾਡੇ ਨਾਲ ਹੋਈ ਸੀ ਉਹ?
ਹਾਂਜੀ, ਮੇਰੇ ਨਾਲ ਹੋਈ ਸੀ। ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ, ਮੈਂ ਭਵਾਨੀਗੜ੍ਹ ਦਾ ਰਹਿਣ ਵਾਲਾ ਜੀ।
ਜੀ।
ਮੇਰਾ ਫੋਨ ਜੋ ਜੀ ਇਹ ਬਲਾਸਟ ਹੋਇਆ ਜੀ, ਇਹ ਚਾਰਜਿੰਗ ਲਾਇਆ ਸੀ, ਮੈਂ Game ਖੇਡ ਰਿਹਾ ਸੀ ਫੋਨ ਨੂੰ ਚਾਰਜ ਲਾ ਕੇ ਜੀ।
ਠੀਕ ਹੈ। ਕਿਹੜੀ Game ਖੇਡ ਰਹੇ ਸੀ?
ਠੀਕ ਹੈ ਨਾ? ਪਬਜੀ ਖੇਡ ਰਿਹਾ ਸੀ ਮੈਂ ਜੀ, ਤੇ ਪਬਜੀ Game ਖੇਡਦਾ ਹੈ, ਅਚਾਨਕ ਹੀ ਮੇਰੇ ਫੋਨ ਦੇ ਵਿੱਚੋਂ ਚਿੰਗਾਰੇ ਨਿਕਲਣ ਲੱਗ ਗਏ ਜੀ।
ਜੀ।
ਮੈਂ ਫੋਨ ਨੂੰ ਆਪਣੇ ਫੋਨ ਨੂੰ ਉੱਪਰ ਲੈ ਗਿਆ, ਚਵਾਰ ਜਾ ਕੇ ਮੈਂ ਸਿੱਟਤਾ, ਜਦ ਸਿੱਟਿਆ ਜਦ ਮੈਨੇ ਫੋਨ ਦੇ ਵਿੱਚ ਬਲਾਸਟ ਹੋ ਗਿਆ ਜੀ। ਮੈਂ ਮੇਰੇ ਬ੍ਰਦਰ ਨੂੰ ਮੈਨੇ ਬੁਲਾਇਆ, ਮੈਨੂੰ ਕਿ ਮੈਨੂੰ ਪਾਣੀ ਲੈ ਗਿਆ ਜਲਦੀ, ਫੋਨ ਬਲਾਸਟ ਹੋ ਗਿਆ।
ਹੂੰ।
ਤਾਂ ਮੇਰੇ ਬ੍ਰਦਰ ਨੇ ਜਦੋਂ ਹੀ ਪਾਣੀ ਲੈ ਕੇ ਆਇਆ, ਮੈਂ ਅੱਗ ਬੁਝਾਈ ਤਾਂ ਉਹ ਦੇਖਿਆ ਜੀ ਮੈਨੇ ਫੋਨ 'ਚ ਬਲਾਸਟ ਹੋ ਚੁੱਕਾ ਸੀ।
ਹੂੰ ਇਹ ਘਟਨਾ ਕਦੋਂ ਦੀ ਹੈ ਇਹ?
ਇਹ ਘਟਨਾ ਪਰਸੋਂ ਦੀ ਹੈ ਜੀ, ਮੈਂ ਪਰਸੋਂ ਮੈਂ ਵੀਡੀਓ ਬਣਾ ਕੇ ਮੈਨੇ ਪਾਈ ਸੀ ਜੀ।
ਹੂੰ।
ਤੇ ਹਾਂਜੀ, ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ ਜੀ, ਫੋਨ ਚਾਰਜ ਤੇ ਲਾ ਕੇ ਫੋਨ ਨਾ ਚਲਾਉਣ ਜੀ।
ਜੀ।
ਠੀਕ ਹੈ ਨਾ? Game ਖੇਡੀ ਜਾਵੇ ਜੀ। ਮੈਂ ਆਪਣੇ ਯਾਰ ਦੋਸਤ ਵੱਡਾ ਹਾਦਸਾ ਹੋ ਸਕਦਾ ਸੀ।
ਵੱਡਾ ਹਾਦਸਾ ਹੋ ਸਕਦਾ ਸੀ ਜੇਕਰ ਸਮੇਂ ਸਿਰ ਨਾ ਤੁਸੀਂ ਛੱਤ ਵੱਲ ਨੂੰ ਭੱਜਦੇ।
ਹਾਂਜੀ, ਵੱਡਾ ਹਾਦਸਾ ਹੋ ਸਕਦਾ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਘਰ ਦੇ ਵਿੱਚ ਹੁੰਦਾ ਹੀ ਸਮਾਨ ਉਹਦਾ ਨੁਕਸਾਨ ਵੀ ਹੋ ਸਕਦਾ ਸੀ।
ਠੀਕ।
ਬਹੁਤ ਬਹੁਤ ਚਲੋ ਬਚ ਗਈ ਮੈਂ ਤਾਂ। ਮੈਨੂੰ ਹੁਣ ਵੀ ਮੇਰੇ ਮਨ 'ਚ ਡਰ ਬੈਠਾ ਜੀ, ਮੈਂ ਬ- ਬਚਾ ਲਿਆ ਮੈਂ ਆਪਣੇ ਆਪ ਨੂੰ ਬਸ ਜੀ। ਬਸ ਹਾਂ ਜੀ।
ਜੀ ਠੀਕ।
ਅੱਗ ਲੱਗ ਗਈ, ਅੱਗ ਲੱਗ ਗਈ, ਫੋਨ ਟੈਂਪਰੇਚਰ। ਉਹ ਨੰਨੂ ਓਏ, ਨੰਨੂ, ਨੰਨੂ, ਪਾਣੀ ਲੈ ਕੇ ਨੰਨੂ।
ਕੀ ਹੋ ਗਿਆ?
ਅੱਗ ਲੱਗ ਗਈ। Game ਖੇਡ ਰਿਹਾ ਸੀ ਫੋਨ ਨਾਲ, Game ਖੇਡ ਰਿਹਾ ਸੀ।
ਇਹ ਕਿਵੇਂ?
ਆ ਟੈਂਪਰੇਚਰ ਨਾਲ ਕਿੰਨੇ ਅੱਗ ਲੱਗੇ।
ਇਹ ਇੰਨਾ ਗਰਮ ਕਿਵੇਂ ਕਰ ਲਿਆ?